ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੂਜਰੀ ਮਹੱਲਾ ਪਹਿਲਾ। ਐ ਜੀ ਨਾ ਹਮ ਉਤਮ ਨੀਚ ਨ ਮੱਧਮ, ਹਰ ਸਰਣਾਗਤ ਹਰ ਕੇ ਲੋਗ।
ਐ ਜੀ ਨਾ ਹਮ ਉੱਤਮ ਨੀਚ ਨ ਮੱਧਮ, ਇੱਥੇ ਵਿਸਰਾਮ। ਹਰ ਸਰਣਾਗਤ ਹਰ ਕੇ ਲੋਗ।
ਨਾਮ ਰਤੇ ਕੇਵਲ ਬੈਰਾਗੀ, ਸੋਗ ਵਿਜੋਗ ਵਿਸਰਜਿਤ ਭੋ ਰੋਗ।
ਹਾਂ, ਵਿਸਰਜਿਤ ਉਚਾਰਨ ਕਰਨਾ, ਬੱਬੇ ਤੋਂ ਡੈਸ਼ ਦੇ ਕੇ ਵਿਸਰਜਿਤ ਨਹੀਂ ਕਹਿਣਾ ਹੈ।
ਭਾਈ ਰੇ ਗੁਰ ਕਿਰਪਾ ਤੇ ਭਗਤ ਠਾਕੁਰ ਕੀ।
ਭਾਈ ਰੇ ਗੁਰ ਕਿਰਪਾ ਤੇ।
ਭਗਤ ਠਾਕੁਰ ਕੀ ਸਤਿਗੁਰ ਵਾਕ, ਸਤਿਗੁਰ ਵਾਕ ਹਿਰਦੈ ਹਰ ਨਿਰਮਲ।
ਸਤਿਗੁਰ ਵਾਕ ਹਿਰਦੈ ਹਰ ਨਿਰਮਲ।
ਇਕੱਠਾ ਪੜ੍ਹਨਾ।
ਹਾਂਜੀ।
ਸਤਿਗੁਰ ਵਾਕ ਹਿਰਦੈ ਹਰ ਨਿਰਮਲ, ਨਾ ਜਮ ਕਾਣ ਨਾ ਜਮ ਕੀ ਬਾਕੀ। ਰਹਾਉ। ਹਰ ਗੁਣ ਰਸਨ ਰਵਹਿ ਪ੍ਰਭ ਸੰਗੇ, ਜੋ ਤਿਸ ਭਾਵੈ ਸਹਿਜ ਹਰੀ। ਬਿਨ ਹਰ ਨਾਮ ਬ੍ਰਿਥਾ ਜਗ ਜੀਵਨ, ਹਰ ਬਿਨ ਨਿਹਫਲ ਮੇਕ ਘਰੀ।
ਹਾਂ, ਕੱਕਾ ਉਚਾਰਨ ਕਰਨਾ, ਆਮ ਕਈ ਮੇਕ ਘਰੀ ਕਹਿ ਜਾਂਦੇ ਹਨ, ਮੇਕ ਮੇਕ, ਇਸ ਤਰ੍ਹਾਂ ਪੂਰਾ ਕੱਕਾ ਬੋਲਣਾ ਹੈ। ਬਿਨ ਹਰ ਨਾਮ ਬ੍ਰਿਥਾ ਜਗ ਜੀਵਨ, ਇੱਥੇ ਵਿਸਰਾਮ। ਹਰ ਬਿਨ, ਇੱਥੇ ਠਮਕ, ਨਿਹਫਲ ਮੇਕ ਘਰੀ।
ਐ ਜੀ ਖੋਟੇ ਠੌਰ ਨਾਹੀ ਘਰ ਬਾਹਰ।
ਐ ਜੀ ਖੂਟੇ ਠੌਰ ਨਾਹੀ ਘਰ ਬਾਹਰ।
ਨਿੰਦਕ ਗਾਤ ਨਹੀਂ ਕਾਈ।
ਨਿੰਦਕ ਗਤ ਨਹੀਂ ਗਾਈ।
ਰੋਸ ਕਰੈ ਪ੍ਰਭ ਬਖਸ਼ ਨ ਮੇਟੈ, ਨਿਤ ਨਿਤ ਚੜੈ ਸਵਾਈ। ਐ ਜੀ ਗੁਰ ਕੀ ਦਾਤ ਨ ਮੇਟੈ ਕੋਈ, ਮੇਰਾ ਠਾਕੁਰ ਆਪ ਦਿਵਾਈ। ਨਿੰਦਕ ਨਰ ਕਾਲੇ ਮੁਖ ਨਿੰਦਾ, ਜਿਨ ਗੁਰ ਕੀ ਦਾਤ ਨ ਭਾਈ। ਐ ਜੀ ਸਰਨ ਪਰੇ ਪ੍ਰਭ ਬਖਸ਼ ਮਿਲਾਵੈ, ਬਿਲਮ ਨ ਅਧੂਆ ਰਾਈ।
ਹਾਂ, ਬਿਲਮ ਨਾ ਅਧੂਆ ਰਾਈ, ਅਧੂਆ ਹੀ ਉਚਾਰਨ ਕਰਨਾ, ਅਧੂਆ ਨਹੀਂ ਕਹਿ ਦੇਣਾ।
ਆਨੰਦ ਮੂਲ ਨਾਥ ਸਿਰ ਨਾਥਾ।
ਆਨੰਦ ਮੂਲ ਨਾਥ ਸਿਰ ਨਾਥਾ।
ਆਨੰਦ ਮੂਲ ਨਾਥ ਸਿਰ ਨਾਥਾ।
ਨਾਥ ਸਿਰ ਨਾਥਾ, ਨਾਥ ਸਿਰ ਨਾਥਾਂ ਦੇ ਸਿਰਾਂ 'ਚ ਸ਼੍ਰੋਮਣੀ ਨਾਥ।
ਸਤਿਗੁਰ ਮੇਲ ਮਿਲਾਈ। ਐ ਜੀ ਸਦਾ ਦਇਆਲ ਦਇਆ ਕਰ ਰਵਿਆ, ਗੁਰਮਤਿ ਭ੍ਰਮਣ ਚੁਕਾਈ। ਪਾਰਸ ਭੇਟ ਕੰਚਨ ਧਾਤ ਹੋਈ, ਸਤ ਸੰਗਤ ਕੀ ਵਡਿਆਈ। ਹਰ ਜਲ ਨਿਰਮਲ ਮਨ ਇਸਨਾਨੀ, ਮੱਜਣ ਸਤਿਗੁਰ ਭਾਈ। ਪੁਨਰਪ ਜਨਮ ਨਾਹੀ ਜਨ ਸੰਗਤ।
ਇਹ ਵੀ ਠਮਕ ਧਿਆਨ ਨਾਲ ਲਾਉਣੀ ਹੈ। ਪੁਨਰਪ ਜਨਮ ਨਾਹੀ ਜਨ ਸੰਗਤ ਨਾਹੀ, ਜਨ ਸੰਗਤ ਨਹੀਂ ਕਹਿਣਾ।
ਪੁਨਰਪ ਜਨਮ ਨਾਹੀ ਜਾਨ ਸੰਗਤ, ਜੋਤੀ ਜੋਤ ਮਿਲਾਈ। ਤੂੰ ਵੱਡ ਪੁਰਖ ਅਗੰਮ ਸਰੋਵਰ।
ਤੂੰ ਵੱਡ ਪੁਰਖ ਅਗੰਮ ਸਰੋਵਰ।
ਹਮ ਪੰਖੀ ਤੋਜ ਮਾਹੀ। ਨਾਨਕ ਨਾਮ ਨਿਰੰਜਨ ਦੀਜੈ, ਜੁਗ ਜੁਗ ਸ਼ਬਦ ਸਲਾਹੀ।
ਗੂਜਰੀ ਮਹੱਲਾ ਪਹਿਲਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਪ੍ਰੇਮ
ਰਾਧ
ਅਰਦਤਿਅੰ ਸਚ ਪਿਆਸ ਪਰਮ ਹਿਤੰ।
ਹੈ ਆਰਾਧ ਨਹੀਂ, ਸ਼ੁੱਧ ਬੋਲੋ ਜੀ। ਭਗਤ ਪ੍ਰੇਮ ਆਰਾਧਿਤੰ, ਆਰਾਧਿਤੰ
ਦਿਤੰ
ਇਉਂ ਬੋਲਣਾ, ਆਰਾਧਿਤੰ ਐ ਬੋਲਣਾ ਇਕੱਠੇ।
ਬਿਲਲਾਪ ਬਿਲਲ ਬੇਨੰਤੀਆ।
ਹਾਂ, ਭਗਤ ਪ੍ਰੇਮ ਆਰਾਧਿਤੰ, ਇੱਥੇ ਵਿਸਰਾਮ।
ਪੜਤ ਨੇ
ਸੱਚ ਪਿਆਸ ਪਰਮ ਹਿਤੰ, ਹਿਤੰ ਪੋਲਾ ਹੀ ਬੋਲਣਾ।
ਬਿਲਲਾਪ ਬਿਲਲ ਬੇਨੰਤੀਆ।
ਦੋਵੇਂ ਲੱਲੇ, ਬਿਲ ਲਾਪ ਬਿਲਲ ਬਿਨੰਤੀਆ।
ਸੁਖ ਭਾਏ ਚਿਤ ਹਿਤੰ।
ਹਾਂ, ਸੁਖ ਭਾਇ ਚਿਤ ਹਿਤੰ।
ਜਪ ਮਨ ਨਾਮ ਹਰ ਸਰਣੀ, ਸੰਸਾਰ ਸਾਗਰ ਤਾਰ ਤਾਰਣ, RAM ਨਾਮ ਕਰ ਕਰਣੀ ਰਹਾਉ।
ਸੰਸਾਰ ਸਾਗਰ ਤਾਰ ਤਾਰਨ, ਇੱਥੇ ਵਿਸਰਾਮ ਹੈ। ਰਾਮ ਰਾਮ ਨਾਮ, ਇਹ ਰਾਮ ਨਾਮ ਨਹੀਂ ਕਹਿ ਦੇਣਾ, ਰਾਮ ਨਾਮ, ਇੱਥੇ ਠਮਕ, ਕਰ ਕਰਨੀ ਰਹਾਉ।
ਏ ਮਨ ਮਿਰਤ ਸੁਭ ਚਿੰਤੰ, ਗੁਰ ਸ਼ਬਦ ਹਰ ਰਮਣੰ।
ਏ ਮਨ ਮਿਰਤ ਸੁਭ ਚਿੰਤੰ, ਗੁਰ ਸ਼ਬਦ ਹਰ ਰਮਣੰ।
ਮਤ ਤਤ ਗਿਆਨੰ ਕਲਿਆਣ ਨਿਧਾਨੰ, ਹਰ ਨਾਮ ਮਨ ਰਮਣੰ।
ਮਤ ਤਤ ਗਿਆਨੰ ਕਲਿਆਣ ਨਿਧਾਨੰ, ਇੱਥੇ ਵਿਸਰਾਮ। ਹਰ ਨਾਮ ਮਨ ਰਮਣੰ।
ਚਲ ਚਿਤ ਵੇਤ ਭ੍ਰਮਾ ਭ੍ਰਮੰ, ਜਗ ਮੋਹ ਮਗਨ ਹਿਤੰ।
ਆਏ ਵਿਸਰਾਮ ਵੀ ਧਿਆਨ ਨਾਲ ਉਚਾਰਨ ਕਰਨਾ ਹੈ। ਚੱਲ ਚੱਲ ਚਿਤ ਵਿਤ ਭਰਮਾ ਭਰਮੰ, ਇੱਥੇ ਵਿਸਰਾਮ। ਜਗ, ਇੱਥੇ ਯਮਕ, ਮੋਹ ਮਗਨ ਹਿਤੰ।
ਥਿਰ ਨਾਮ ਭਗਤ ਦ੍ਰਿੜੰ ਮਤੀ।
ਮਤੀ ਦਿੜੰ ਨਹੀਂ ਹੈ, ਦਿੜੰ ਮਤੀ।
ਦਿੜੰਗ ਮਤੀ।
ਥਿਰ ਨਾਮ ਭਗਤ ਦ੍ਰਿੜੰ ਮਤੀ, ਗੁਰਵਾਕ ਸ਼ਬਦ ਰਤੰ। ਪਰਮਾਤ ਭਰਮ ਨ ਚੂਕਈ, ਜਗ ਜਨਮ ਬਿਆਦ ਪਖੰ।
ਖਪੰ।
ਖਪੰ। ਅਸਥਾਨ ਹਰ ਨਿਹ ਕੇਵਲੰ, ਸਤ ਮਤੀ ਨਾਮ ਤਪੰ। ਇਹੋ ਜਗ ਮੋਹ ਹੇਤ ਵਿਆਪਤੰ।
ਇਹੋ ਨਹੀਂ ਕਹਿਣਾ, ਈੜੀ ਲਾਂ ਹਾਹੇ ਹੋੜਾ ਹੁੰਦਾ, ਪਹਿਲਾਂ ਵੀ ਦੱਸਿਆ, ਈੜੀ ਸਿਹਾਰੀ ਹਾਹੇ ਔਂਕੜ, ਇਹੋ ਛੇਤੀ ਬੋਲਣਾ।
ਇਹੋ ਜਗ ਮੋਹ ਹੇਤ ਵਿਆਪਿਤੰ।
ਦੁਖ ਅਧਿਕ ਜਨਮ ਮਰਣੰ ਭਜ ਸਰਣ ਸਤਿਗੁਰ ਊਬਰਹਿ।
ਭੱਜ ਸਰਣ ਸਤਗੁਰ, ਇੱਥੇ ਠਮਕ ਲਾ ਕੇ ਫੇਰ ਬੋਲਣਾ ਊਬਰ ਹੈ, ਬਚ ਜਾਏਗਾ। ਸਤਗੁਰ ਊਬਰ ਹੈ ਨਹੀਂ ਕਹਿਣਾ।
ਭਜ ਸਤਿਗੁਰ।
ਹਾਂ, ਭੱਜ ਸਰਣ ਸਤਗੁਰ, ਭੱਜ ਕਸ ਕੇ ਬੋਲਣਾ ਹੈ। ਊਬਰ ਹੈ, ਇੱਥੇ ਵਿਸਰਾਮ ਹੈ।
ਭਜ ਸਰਣ ਸਤਿਗੁਰ ਊਬਰਹਿ ਹਰ ਨਾਮ ਰਿਦ ਰਮਣੰ। ਗੁਰਮਤਿ ਨਿਹਚਲ ਮਨ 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 ਮਨੰ ਸਹਿਜ ਵਿਚਾਰੰ।
ਗੁਰਮਤ ਨਿਹਚਲ, ਇੱਥੇ ਠਮਕ, ਮਨ ਮਨ, ਇੱਥੇ ਵਿਸਰਾਮ ਹੈ। ਗੁਰਮਤ ਨਿਹਚਲ ਮਨ ਮਨ ਮਨੰ ਸਹਿਜ ਵਿਚਾਰੰ।
ਸੋ ਮਨ ਨਿਰਮਲ ਜਿਤ ਸਾਚ ਅੰਤਰ ਗਿਆਨ ਰਤਨ ਸਾਰੰ।
ਸੋ ਮਨ ਨਿਰਮਲ, ਇੱਥੇ ਠਮਕ, ਜਿਤ ਸਾਚ ਅੰਤਰ, ਇੱਥੇ ਵਿਸਰਾਮ, ਗਿਆਨ ਰਤਨ ਸਾਰੰ।
ਭੈ ਭਾਇ ਭਗਤ ਤਰ ਭਵ ਜਲ ਮਨਾ ਚਿਤ ਲਾਏ ਹਰ ਚਰਣੀ। ਹਰ ਨਾਮ ਹਿਰਦੈ ਪਵਿੱਤਰ ਪਾਵਨ ਇਹੋ ਸਰੀਰ ਤਉ ਸਰਣੀ ਲਬ ਲੋਭ ਲਹਿਰ ਨਿਵਾਰੰ।
ਨਿਵਾਰ।
ਲੱਭ ਲੋਭ ਲਹਿਰ ਨਿਵਾਰਣੰ, ਨਿਵਾਰਣੰ ਪਦ ਤੋਂ ਪਹਿਲਾਂ ਵੀ ਠਮਕ ਲਾ ਦੇਣੀ ਹੈ।
ਨਿਵਾਰ।
ਨਿਵਾਰਣੰ ਤੇ ਵਿਸਰਾਮ ਹੈ।
ਹਰ ਨਾਮ ਰਾਸ ਮਨੰ ਮਨ ਮਾਰ ਤੁਹੀ ਨਰੰਜਨਾ।
ਹਾਂ, ਤੁਹੀ ਉਚਾਰਨ ਕਰਨਾ। ਮਨ ਮਾਰ ਤੁਹੀ ਨਿਰੰਜਨਾ।
ਕਹੋ ਨਾਨਕਾ ਸਰਣੰ।
ਗੂਜਰੀ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਿਰਤ ਕਰੀ ਇਹੋ ਮਨ ਨਚਾਈ। ਆਮ ਨਾਚਾਈ ਕਹਿ ਜਾਂਦੇ ਨੇ, ਧਿਆਨ ਨਾਲ ਉਚਾਰਨ ਕਰਨਾ ਨਚਾਈ। ਨਿਰਤ ਕਰੀ, ਇੱਥੇ ਵਿਸਰਾਮ ਹੈ। ਇਹੋ ਮਨ, ਇੱਥੇ ਠਮਕ, ਨਚਾਈ। ਗੁਰ ਪ੍ਰਸਾਦੀ ਆਪ ਗਵਾਈ। ਚਿੱਤ ਥਿਰ ਰਾਖੈ ਸੋ ਮੁਕਤ ਹੋਵੈ, ਜੋ ਇੱਛੀ ਸੋਈ ਫਲ ਪਾਈ। ਨਾਚ ਰੇ ਮਨ ਗੁਰ ਕੈ ਆਗੈ, ਗੁਰ ਕੈ ਭਾਣੈ ਨੱਚ ਹੈ ਤਾ ਸੁਖ ਪਾਵਹਿ। ਅੰਤੇ ਜਾਮ ਭਉ ਭਾਗੈ। ਰਹਾਉ। ਆਪ ਨਚਾਏ ਸੋ ਭਗਤ ਕਹੀਐ, ਆਪਣਾ ਪਿਆਰ ਆਪ ਲਾਈ। ਆਪੇ ਗਾਵੈ ਆਪ ਸੁਣਾਵੈ, ਇਸ ਮਨ ਅੰਧੇ ਕੋ ਮਾਰਗ ਪਾਈ। ਅਨ ਦਿਨ ਨਾਚੈ ਸਖਤ ਨਿਵਾਰੈ, ਸੇਵ ਘਰ ਨੀਂਦ ਨ ਹੋਈ। ਸਖਤੀ ਕਰ ਜਗਤ ਸੂਤਾ, ਨਾਚੈ ਟਾਪੈ ਅਵਰੋ ਗਾਵੈ। ਮਨਮੁਖ ਭਗਤ ਨਾ ਹੋਈ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਸਖਤੀ ਕਰ ਜਗਤ ਸੂਤਾ, ਇੱਥੇ ਠਮਕ ਲਾ ਦੇਣੀ ਹੈ, ਅਰਧ ਵਿਸਰਾਮ। ਸਖਤੀ ਕਰ ਜਗਤ ਸੂਤਾ, ਨਾਚੈ ਟਾਪੈ ਅਵਰੋ ਗਾਵੈ, ਇੱਥੇ ਵਿਸਰਾਮ ਹੈ। ਮਨਮੁਖ ਭਗਤ ਨਾ ਹੋਈ।
ਸੁਰ ਨਰ ਵਿਰਤ ਪਖ ਕਰਮੀ ਨਾਚੇ, ਮੁਨ ਜਨ ਗਿਆਨ ਵਿਚਾਰੀ। ਇਹ ਸੁਰ ਨਰ ਸੰਬੰਧਕ ਪਾਠ ਹੈ, ਵਿਰਤ ਪੱਖ ਇਹ ਵੀ ਸੰਬੰਧਕ ਪਾਠ ਹੈ। ਯਾਨੀ ਵਿਰਤ ਪੱਖ ਦਾ ਅਰਥ ਹੈ ਵੀ ਪ੍ਰਵਿਰਤੀ ਦੇ ਪੱਖ ਵਾਲੇ ਜਿਹੜੇ ਹਨ। ਕਰਮੀ ਨਾਚੇ, ਇੱਥੇ ਵਿਸਰਾਮ ਹੈ। ਮੁਨ ਜਨ ਗਿਆਨ ਵਿਚਾਰੀ। ਸਿੱਧ ਸਾਧਕ ਲਿਵ ਲਾਗੀ ਨਾਚੇ, ਜੇਨ ਗੁਰਮੁਖ ਬੁੱਧ ਵਿਚਾਰੀ। ਖੰਡ ਬ੍ਰਹਮੰਡ ਤ੍ਰੈ ਗੁਣ ਨਾਚੇ, ਜਿਨ ਲਾਗੀ ਹਰ ਲਿਵ ਤੁਮਾਰੀ। ਜੀ ਜੰਤ ਸਭੇ ਹੀ ਨਾਚੇ, ਨਾਚਹਿ ਖਾਣੀ ਚਾਰੀ। ਜੋ ਤੁਧ ਭਾਵ ਹੈ ਸੇਈ ਨਾਚੈ ਹੈ, ਜਿਨ ਗੁਰਮੁਖ ਸ਼ਬਦ ਲਿਵ ਲਾਏ। ਸੇ ਭਗਤ ਸੇ ਤਤ ਗਿਆਨੀ, ਜਿਨ ਕੋ ਹੁਕਮ ਮਨਾਏ। ਈਹਾ ਭਗਤ ਸੱਚੇ ਸਿਉ ਲਿਵ ਲਾਗੈ, ਬਿਨ ਸੇਵਾ ਭਗਤ ਨਾ ਹੋਈ। ਜੀਵਤ ਮਰੈ ਤਾ ਸ਼ਬਦ ਵਿਚਾਰੈ, ਤਾ ਸੱਚ ਪਾਵੈ ਕੋਈ। ਮਾਇਆ ਕੈ ਅਰਥ ਬਹੁਤ ਲੋਕ ਨਾਚੇ, ਕੋ ਵਿਰਲਾ ਤਤ ਵਿਚਾਰੀ। ਗੁਰ ਪ੍ਰਸਾਦੀ ਸੋਈ ਜਨ ਪਾਏ, ਜਿਨ ਕੋ ਕਿਰਪਾ ਤੁਮਾਰੀ। ਇਕ ਦਮ ਸਾਚਾ ਵੀਸਰੈ, ਇਹ ਦਮ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ। ਇੱਕ ਦਮ ਸਾਚਾ ਵੀਸਰੈ, ਸਾ ਵੇਲਾ ਬਿਰਥਾ ਜਾਏ। ਸਾਹਿ ਸਾਹਿ ਸਦਾ ਸਮਾਲੀਐ, ਆਪੇ ਬਖਸ਼ੇ ਕਰੇ ਰਜਾਏ। ਸੇਈ ਨਚ ਹੈ ਜੋ ਤੁਧ ਭਾਵ ਹੈ, ਜੇ ਗੁਰਮੁਖ ਸ਼ਬਦ ਵਿਚਾਰੀ। ਕਹੋ ਨਾਨਕ ਸੇ ਸਹਿਜ ਸੁਖ ਪਾਵਹਿ, ਜਿਨ ਕੋ ਨਦਰ ਤੁਮਾਰੀ।
ਗੂਜਰੀ ਮਹੱਲਾ ਚੌਥਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਬਿਨ ਜੀਅਰਾ ਰਹਿ ਨ ਸਕੈ, ਜਿਉ ਬਾਲਕ ਖੀਰ ਆਧਾਰੀ। ਅਗਮ ਅਗੋਚਰ ਪ੍ਰਭ ਗੁਰਮੁਖ ਪਾਈਐ।
ਅਗਮ ਗੋਚਰ ਪ੍ਰਭ।
ਅਗਮ ਅਗੋਚਰ ਪ੍ਰਭ ਗੁਰਮੁਖ ਪਾਈਐ, ਆਪਣੇ ਸਤਿਗੁਰ ਕੈ ਬਲਿਹਾਰੀ। ਮਨ ਰੇ ਹਰ ਕੀਰਤ ਤਰ ਤਾਰੀ। ਮਨ ਰੇ।
ਹਾਂਜੀ, ਮਨ ਰੇ ਤੇ ਵਿਸਰਾਮ।
ਗੁਰਮੁਖ ਨਾਮ ਅੰਮ੍ਰਿਤ ਜਲ ਪਾਈਐ, ਜਿਨ ਕੋ ਕਿਰਪਾ ਤੁਮਾਰੀ। ਰਹਾਉ। ਸਨਕ ਸਨੰਦਨ ਨਾਰਦ ਮੁਨ ਸੇਵਹਿ, ਅਨ ਦਿਨ ਜਪਤ ਰਹੈ ਬਨਵਾਰੀ।
ਹਾਂ, ਸਨਕ ਸਨੰਦਨ ਨਾਰਦ ਮੁਨ ਸੇਵਹਿ।
ਅਨ ਦਿਨ ਜਪਤ ਰਹੈ ਬਨਵਾਰੀ।
ਸਰਣਾਗਤ ਪ੍ਰਹਿਲਾਦ ਜਨ ਆਏ, ਤਿਨ ਕੀ ਪੈਜ ਸਵਾਰੀ। ਅਲਖ ਨਿਰੰਜਨ ਏਕੋ ਵਰਤੈ। ਅਲਖ
ਅਲਖ ਅਲਖ ਲਖਨ ਤੋਂ ਰਹਿਤ।
ਅਲਖ ਨਿਰੰਜਨ ਏਕੋ ਵਰਤੈ, ਏਕਾ ਜੋਤ ਮੁਰਾਰੀ। ਸਭ ਜਾਚਕ ਤੂੰ ਏਕੋ ਦਾਤਾ, ਮਾਗਹਿ ਹਾਥ ਪਸਾਰੀ। ਭਗਤ ਜਨਾ ਕੀ ਊਤਮ ਬਾਣੀ, ਗਾਵਹਿ ਅਕਥ ਕਥਾ ਨਿਤ ਨਿਆਰੀ।
ਗਾਵਹਿ ਅਕਥ ਕਥਾ ਨਿਤ ਨਿਆਰੀ।
ਸਫਲ ਜਨਮ ਭਇਆ ਤਿਨ ਕੇਰਾ।
ਸਫਲ ਜਨਮ ਭਇਆ ਤਿਨ ਕੇਰਾ।
ਸਫਲ ਜਨਮ ਭਇਆ ਤਿਨ ਕੇਰਾ, ਆਪ ਤਰੇ ਕੋਲ ਤਾਰੀ। ਮਨਮੁਖ ਦੁਬਦਾ ਦੁਰਮਤ ਬਿਆਸੇ, ਵਾਹਿਗੁਰੂ। ਮਨਮੁਖ ਦੁਬਦਾ ਦੁਰਮਤ ਵਿਆਪੇ, ਜਿਨ ਅੰਤਰ ਮੋਹ ਗੁਬਾਰੀ। ਸੰਤ ਜਨਾ ਕੀ ਕਥਾ ਨ ਭਾਵੈ, ਓਏ ਡੂਬੇ ਸਣ ਪਰਵਾਰੀ। ਮਨਮੁਖ ਦੁਬਦਾ ਦੁਰਮਤ ਵਿਆਪੇ, ਜਿਨ ਅੰਤਰ ਮੋਹ ਗੁਬਾਰੀ। ਸੰਤ ਜਨਾ ਕੀ ਕਥਾ ਨ ਭਾਵੈ, ਓਏ ਡੂਬੇ ਸਣ ਪਰਵਾਰੀ। ਨਿੰਦਕ ਨਿੰਦਾ ਕਰ ਮਲ ਧੋਵੈ।
ਨਿੰਦਕ ਨਿੰਦਾ ਕਰ ਮਾਲ ਧੋਵੈ।
ਓਹ ਮਲ ਭਖ ਮਾਇਆ ਧਾਰੀ।
ਹਾਂ, ਮਾਲ ਭਖ ਵਿੱਚ ਡੈਸ਼ ਦੇ ਕੇ ਪਾਠ ਉਚਾਰਨ ਕਰਨਾ। ਉਹ ਮਾਲ ਭਖ, ਮਾਲ ਪੋਲਾ ਬੋਲਣਾ, ਭਖ ਕਸ ਕੇ ਬੋਲਣਾ।
ਸੰਤ ਜਨਾ
ਉਹ ਮਾਲ ਭਖ ਮਾਇਆ ਧਾਰੀ।
ਨਿੰਦਕ ਨਿੰਦਾ ਕਰ ਮਲ ਧੋਵੈ, ਓਹ ਮਲ ਭਖ ਮਾਇਆ ਧਾਰੀ। ਸੰਤ ਜਨਾ ਕੀ ਨਿੰਦਾ ਵਿਆਪੇ, ਨਾ ਉਰਵਾਰ ਨਾ ਪਾਰੀ। ਏਹੁ ਪਰਪੰਚ ਖੇਲ ਕੀਆ ਸਭ ਕਰਤੈ, ਹਰ ਕਰਤੈ ਸਭ ਕਾਲ ਧਾਰੀ।
ਇਹੋ ਪ੍ਰਪੰਚ ਖੇਲ ਕੀਆ ਸਭ ਕਰਤਾ।
ਹਰ ਏਕੋ ਸੂਤ ਵਰਤੈ ਜੋਗ ਅੰਤਰ, ਸੂਤ ਖਿੰਚੈ ਏਕੰਕਾਰੀ।
ਏਕੰਕਾਰੀ।
ਰਸਨ ਰਸਨ ਰਸ ਗਾਵਹਿ ਹਰ ਗੁਣ।
ਇਹ ਪਾਠ ਸੰਪਰਦਾ ਦੇ ਵਿੱਚ ਇਸ ਤਰ੍ਹਾਂ ਕਰਾਇਆ ਜਾਂਦਾ ਹੈ। ਰਸ ਨਿਰਸਨ, ਇੱਥੇ ਠਮਕ। ਰਸ ਗਾਵ ਹੈ ਹਰ ਗੁਣ, ਇੱਥੇ ਵਿਸਰਾਮ ਲਾਉਣਾ ਹੈ। ਲਿਖਿਆ ਹੋਇਆ ਰਸਨ ਰਸਨ, ਪਰ ਇੱਕ ਨੰਨੇ ਦਾ ਨੰਨੇ ਸਿਹਾਰੀ ਨੂੰ ਇੱਧਰ ਰਸਨ ਦੇ ਨਾਲ ਜੋੜ ਦੇਣਾ ਹੈ, ਪਾਠ ਕਰਨਾ ਹੈ। ਰਸ ਨਿਰਸਨ ਰਸ ਗਾਵ ਹੈ ਹਰ ਗੁਣ।
ਰਸ ਨਿਰਸਨ ਰਸ ਗਾਵਹਿ ਹਰ ਗੁਣ, ਰਸਨਾ ਹਰ ਰਸ ਧਾਰੀ। ਨਾਨਕ ਹਰ ਬਿਨ ਅਵਰ ਨ ਮਾਗਉ, ਹਰ ਰਸ ਪ੍ਰੀਤ ਪਿਆਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।